ਪਰ ਗ੍ਰੰਥੀ ਸਿੰਘ ਕਈ ਵਾਰੀ ਸਾਰਾ ਪਰਿਵਾਰ ਹੀ ਉਹਨਾਂ ਦਾ ਉੱਥੇ ਡਿਊਟੀ ਕਰ ਰਿਹਾ ਹੁੰਦਾ, ਪਰ ਉਹਨਾਂ ਦੀ ਤਨਖਾਹਾਂ ਬਹੁਤ ਘੱਟ ਆ। ਉਹਨਾਂ ਦੇ ਬੱਚੇ ਪੜ੍ਹਨ ਪੜ੍ਹਨੇ ਹੁੰਦੇ, ਹੋਰ ਵੀ ਉਹਨਾਂ ਨੇ ਪੜ੍ਹਾਈਆਂ ਕਰਨੀਆਂ ਹੁੰਦੀਆਂ, ਪਰ ਇਸ ਪੱਖੋਂ ਰਹਿ ਜਾਂਦੇ ਕਿਉਂਕਿ ਮਾਇਆ ਪੱਖੋਂ ਰਹਿ ਜਾਂਦੇ। ਤੇ ਇਹ ਜਥੇਦਾਰ ਸਾਹਿਬ ਐਲਾਨ ਕਰਨ ਕਮੇਟੀਆਂ ਨੂੰ ਕਿ ਉਹਨਾਂ ਦਾ ਪੂਰਾ ਪੂਰਾ ਧਿਆਨ ਰੱਖਿਆ ਜਾਵੇ।
ਗੁਰਮਤਿ ਸੰਗੀਤ ਵਿਦਿਆਲਾ ਇਹਦੇ ਸਾਡੇ ਕੋਲ ਜਿਹੜੇ ਸਿੱਖਣ ਵਾਸਤੇ ਵੀ ਆਉਂਦੇ ਆ ਜਾਂ ਹੋਰ ਸਾਡੇ ਸੰਪਰਕ ਵਿੱਚ ਰਾਗੀ ਗ੍ਰੰਥੀ ਸਿੰਘ ਨੇ, ਉਹਨਾਂ ਦੀਆਂ ਵੀ ਰੋਜ਼ਮੱਰਾ ਜਿਹੜੀਆਂ ਜ਼ਰੂਰਤਾਂ ਨੇ ਉਹ ਸਹੀ ਤਰੀਕੇ ਦੇ ਨਾਲ ਪੂਰੀਆਂ ਹੋਣ।
ਇਹ ਉੱਥੋਂ ਅਕਾਲ ਤਖਤ ਸਾਹਿਬ ਤੋਂ ਬਕਾਇਦਾ ਹੁਕਮ ਜਾਰੀ ਹੋ ਜਾਵੇ ਕਿ ਕੈਮਰੇ ਇੱਕ ਥਾਂ ਫਿੱਟ ਕੀਤੇ ਜਾਣ, ਜਿੱਥੇ ਵੀ ਕੀਤੇ ਜਾਣ, ਤਾਂ ਕਿ ਮਰਜ਼ਾਦਾ ਨੂੰ ਕਾਇਮ ਰੱਖਿਆ ਜਾਵੇ।
ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਕੁਝ ਲਿਖਤੀ ਰੂਪ ਦੇ ਵਿੱਚ ਮੰਗਾਂ ਗ੍ਰੰਥੀ ਰਾਗੀ ਸਭਾ ਦੇਵੇਗੀ, ਇਹ ਸਮੁੱਚੀ ਸਾਰੇ ਸਮਾਜ ਵਾਸਤੇ, ਸਾਰੀ ਦੁਨੀਆ ਵਾਸਤੇ ਰਾਤ ਦਿਨ ਪਵਿੱਤਰ ਬਾਣੀ ਪੜ੍ਹਨੀ, ਅਰਦਾਸਾਂ ਕਰਨੀਆਂ, ਸਰਬੱਤ ਦਾ ਭਲਾ ਮੰਗਣਾ, ਕਿਸੇ ਵੀ ਪੱਖਪਾਤ ਤੋਂ ਉੱਚਾ ਉੱਠ ਕੇ ਇਨਸਾਨੀਅਤ ਦੇ ਨਾਤੇ ਇਹ ਜਿਹੜੀਆਂ ਬੇਨਤੀਆਂ ਨੇ ਇਹ ਅਸੀਂ ਕਰ ਰਹੇ ਹਾਂ। ਇਹ ਮਸਲਾ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਵੇਂ ਗ੍ਰੰਥੀਆਂ ਰਾਗੀਆਂ ਨੂੰ ਤਨਖਾਹਾਂ ਦਿੰਦੀ ਆ, ਸਹੂਲਤਾਂ ਦਿੰਦੀ ਆ, ਲੋਕਲ ਕਮੇਟੀਆਂ ਨੂੰ ਵੀ ਇਹੀ ਬੇਨਤੀ ਕਰਨ ਵਾਸਤੇ ਕਿ ਆਉਣ ਵਾਲੇ ਸਮੇਂ 'ਚ ਰਾਗੀ ਗ੍ਰੰਥੀ ਬਣਨ ਵੱਲ ਨੌਜਵਾਨਾਂ ਦਾ ਰੁਝਾਨ ਵਧੇ, ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਾਹਿਬ ਨੂੰ ਕੁਝ ਵਿਸ਼ੇਸ਼ ਬੇਨਤੀਆਂ ਰਾਗੀ ਗ੍ਰੰਥੀ ਸਭਾ ਕਪੂਰਥਲਾ ਜਾ ਕੇ ਵੀ ਕਰੇਗੀ। ਔਰ ਆਪ ਜੀ ਦੇ ਚੈਨਲ ਮਾਧਿਅਮ ਰਾਹੀਂ ਵੀ ਇਹੀ ਕਹਿ ਰਹੇ ਹਾਂ ਕਿ ਜਿਹੜੀਆਂ ਇਹਨਾਂ ਦੀਆਂ ਸੁੱਖ ਸਹੂਲਤਾਂ ਪਰਿਵਾਰਾਂ ਵਾਸਤੇ, ਜਿਵੇਂ ਸਮਾਜ ਵਿੱਚ ਹਰ ਕੰਮ ਦੀਆਂ ਦੇ ਲੋਕ ਕਮੇਟੀਆਂ ਬਣਾਉਂਦੇ ਨੇ, ਆਪਣੀਆਂ ਮੰਗਾਂ ਰੱਖਦੇ ਨੇ। ਸਾਡੇ ਕੋਲ ਗੁਰਮਤਿ ਸੰਗੀਤ ਵਿਦਿਆਲਾ ਇਹਦੇ ਸਾਡੇ ਕੋਲ ਜਿਹੜੇ ਸਿੱਖਣ ਵਾਸਤੇ ਵੀ ਆਉਂਦੇ ਆ ਜਾਂ ਹੋਰ ਸਾਡੇ ਸੰਪਰਕ ਵਿੱਚ ਰਾਗੀ ਗ੍ਰੰਥੀ ਸਿੰਘ ਨੇ, ਉਹਨਾਂ ਦੀਆਂ ਵੀ ਰੋਜ਼ਮੱਰਾ ਜਿਹੜੀਆਂ ਜ਼ਰੂਰਤਾਂ ਨੇ ਉਹ ਸਹੀ ਤਰੀਕੇ ਦੇ ਨਾਲ ਪੂਰੀਆਂ ਹੋਣ ਤੇ ਉਹ ਚੜ੍ਹਦੀ ਕਲਾ ਨਾਲ ਸਿੱਖ ਪੰਥ ਦੀ ਸੇਵਾ ਕਰਨ, ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਨਾਲ ਜੁੜ ਕੇ ਆਪਣਾ, ਆਪਣੇ ਬੱਚਿਆਂ ਦਾ, ਆਉਣ ਵਾਲੀਆਂ ਪੀੜ੍ਹੀਆਂ ਦਾ ਭਵਿੱਖ ਵੀ ਸਵਾਰਨ, ਸਿੱਖੀ ਸਿਧਾਂਤਾਂ ਨਾਲ ਜੁੜੇ ਰਹਿਣ, ਪ੍ਰਚਾਰ ਕਰਦੇ ਰਹਿਣ। ਇਹ ਬੇਨਤੀਆਂ ਵਾਸਤੇ ਅੱਜ ਅਸੀਂ ਇਕੱਤਰ ਹੋਏ ਹਾਂ, ਜਿਸ ਦੇ ਵਿੱਚ ਸਾਡੇ ਕਪੂਰਥਲਾ ਦੇ ਨਾਮਵਰ ਸ਼ਖਸੀਅਤਾਂ ਸਤਿਕਾਰਯੋਗ ਆਏ ਨੇ, ਗ੍ਰੰਥੀ ਸਿੰਘ, ਰਾਗੀ ਸਿੰਘ, ਜਿਨ੍ਹਾਂ ਵਿੱਚ ਭਾਈ ਕਰਮ ਸਿੰਘ ਜੀ ਨੂਰਪੁਰੀ ਜੀ, ਸਤਿਕਾਰਯੋਗ ਭਾਈ ਜਸਵੀਰ ਸਿੰਘ ਜੀ, ਭਾਈ ਗੁਰਮੇਲ ਸਿੰਘ ਜੀ, ਭਾਈ ਮਨਜੀਤ ਸਿੰਘ ਜੀ, ਸਤਿਕਾਰਯੋਗ ਭਾਈ ਕੁਲਵਿੰਦਰ ਸਿੰਘ, ਭਾਈ ਪਰਮਜੀਤ ਸਿੰਘ ਜੀ, ਭਾਈ ਅਮਰਜੀਤ ਸਿੰਘ ਅਤੇ ਭਾਈ ਕਸ਼ਮੀਰ ਸਿੰਘ ਜੀ, ਤਾਂ ਇਹ ਆਦਰਨੀय ਹੋਰ ਵੀ ਸਿੰਘ ਪਹੁੰਚ ਰਹੇ ਨੇ। ਖੈਰ, ਇਹ ਬੇਨਤੀਆਂ ਸਾਡੀਆਂ ਜਿਹੜੀਆਂ ਨੇ ਤੁਹਾਡੇ ਚੈਨਲ ਮਾਧਿਅਮ ਰਾਹੀਂ ਇਹੀ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਕੁਝ ਲਿਖਤੀ ਰੂਪ ਦੇ ਵਿੱਚ ਮੰਗਾਂ ਗ੍ਰੰਥੀ ਰਾਗੀ ਸਭਾ ਦੇਵੇਗੀ, ਇਹ ਸਮੁੱਚੀ ਸਾਰੇ ਸਮਾਜ ਵਾਸਤੇ, ਸਾਰੀ ਦੁਨੀਆ ਵਾਸਤੇ ਰਾਤ ਦਿਨ ਪਵਿੱਤਰ ਬਾਣੀ ਪੜ੍ਹਨੀ, ਅਰਦਾਸਾਂ ਕਰਨੀਆਂ, ਸਰਬੱਤ ਦਾ ਭਲਾ ਮੰਗਣਾ, ਕਿਸੇ ਵੀ ਪੱਖਪਾਤ ਤੋਂ ਉੱਚਾ ਉੱਠ ਕੇ ਇਨਸਾਨੀਅਤ ਦੇ ਨਾਤੇ ਇਹ ਜਿਹੜੀਆਂ ਬੇਨਤੀਆਂ ਨੇ ਇਹ ਅਸੀਂ ਕਰ ਰਹੇ ਹਾਂ। ਇਹਨਾਂ ਵੱਲ ਜ਼ਰੂਰ ਐਸ ਜੀ ਪੀ ਸੀ ਨੂੰ ਅਤੇ ਸਤਿਕਾਰਯੋਗ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਾਹਿਬ ਜੀ ਨੂੰ ਪੂਰਨ ਤੌਰ ਤੇ ਧਿਆਨ ਦੇਣਾ ਚਾਹੀਦਾ ਹੈ ਕਿ ਇਹਨਾਂ ਦੀਆਂ ਵੱਧ ਤੋਂ ਵੱਧ ਇਹਨਾਂ ਨੂੰ ਸਹੂਲਤਾਂ ਹੋਣ, ਤਨਖਾਹਾਂ ਹੋਣ, ਵੱਧ ਤੋਂ ਵੱਧ ਸਮਾਜ ਵਿੱਚ ਸਤਿਕਾਰ ਹੋਵੇ ਔਰ ਜਿਹੜੀਆਂ ਗੁਰਮਤਿ ਕਾਰਜ ਚੱਲਦਿਆਂ ਦੇ ਵਿੱਚ ਕੁਝ ਅੜਚਣਾਂ ਹੁੰਦੀਆਂ ਉਹ ਲਿਖਤੀ ਰੂਪ ਦੇ ਵਿੱਚ ਦਿੱਤੀਆਂ ਜਾਣਗੀਆਂ, ਉਹਨਾਂ ਨੂੰ ਵੀ ਦੂਰ ਕੀਤਾ ਜਾਵੇ। ਇੰਨੀਆਂ ਬੇਨਤੀਆਂ ਪ੍ਰਵਾਨ ਕੀਤੀਆਂ ਜਾਣ। ਹੁਣ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਗੁਰਦੇਵ ਸਿੰਘ ਜੀ ਹੋਰੀ ਬਹੁਤ ਉੱਚ ਕੋਟੀ ਦੇ ਵਿਦਵਾਨ, ਇਹਨਾਂ ਦਾ ਵਿਦਿਆਲਾ ਵੀ ਹੈ, ਕੀਰਤਨ ਵੀ ਸਿਖਾਉਂਦੇ ਨੇ ਤੇ ਕੀਰਤਨ ਕਰਦੇ ਵੀ ਨੇ ਆਪ। ਇਸ ਵੇਲੇ ਜਲੰਧਰ ਮਾਡਲ ਟਾਊਨ ਇਹਨਾਂ ਦੀ ਸੇਵਾ ਚੱਲ ਰਹੀ ਹੈ। ਪਰ ਸਾਰੇ ਗ੍ਰੰਥੀ ਸਿੰਘਾਂ ਨੇ ਮਿਲ ਕਰਕੇ ਇੱਕ ਵਿਚਾਰ ਕੀਤੀ, ਅੱਜ ਸਾਰੇ ਇਕੱਠੇ ਹੋਏ ਕਿ ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਵਿੱਚ ਕੀਰਤਨ ਕਰਦੇ ਹਾਂ, ਇੱਕ ਤਾਂ ਇਹ ਬੇਨਤੀ ਬਹੁਤ ਜ਼ਰੂਰੀ ਕਰਨ ਵਾਲੀ ਸੀ ਕਿ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਉਚੇਚਾ ਹੁਕਮ ਜਾਰੀ ਕੀਤੇ ਜਾਣ ਕਿ ਜਿਹੜੇ ਕੈਮਰੇ ਵਾਲੇ ਨੇ, ਕਿਉਂਕਿ ਓਨੇ ਕੁ ਬੰਦੇ ਲੜਕੀ ਵਾਲਿਆਂ ਵੱਲੋਂ, ਓਨੇ ਕੁ ਲੜਕੇ ਵਾਲੇ ਹੁੰਦੇ, ਓਨੇ ਕੁ ਕੈਮਰਿਆਂ ਵਾਲੇ ਹੁੰਦੇ ਨੇ। ਉਹ ਨਾ ਤੇ ਅਰਦਾਸ ਵਿੱਚ ਹੀ ਖਲੋਣਾ ਉਹਨਾਂ ਨੇ ਉਹਨਾਂ ਨੇ ਇਸ ਕਰਕੇ ਉਹ ਬੜੀ ਪਰੇਸ਼ਾਨੀ ਹੁੰਦੀ, ਮਰਜ਼ਾਦਾ ਦਾ ਧਿਆਨ ਨਹੀਂ ਰੱਖਿਆ ਜਾਂਦਾ। ਇਹ ਉੱਥੋਂ ਅਕਾਲ ਤਖਤ ਸਾਹਿਬ ਤੋਂ ਬਕਾਇਦਾ ਹੁਕਮ ਜਾਰੀ ਹੋ ਜਾਵੇ ਕਿ ਕੈਮਰੇ ਇੱਕ ਥਾਂ ਫਿੱਟ ਕੀਤੇ ਜਾਣ, ਜਿੱਥੇ ਵੀ ਕੀਤੇ ਜਾਣ, ਤਾਂ ਕਿ ਮਰਜ਼ਾਦਾ ਨੂੰ ਕਾਇਮ ਰੱਖਿਆ ਜਾਵੇ। ਦੂਸਰੀ ਬੇਨਤੀ, ਕਿਉਂਕਿ ਅਸੀਂ ਗੁਰੂ ਨਾਨਕ ਨਾਮ ਲੇਵਾ ਗੁਰਸਿੱਖ ਜਿੰਨੇ ਵੀ ਕੀਰਤਨ ਕਰਨ ਵਾਲੇ ਪਾਠੀ ਸਿੰਘ ਸਾਰੇ, ਅਸੀਂ ਚਾਹੁੰਦੇ ਹਾਂ ਵੀ ਜਿਵੇਂ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਹੈ ਜਿਹੜੇ, ਬੇਸ਼ੱਕ ਅਸੀਂ ਸਾਰੇ ਮੁਲਾਜ਼ਮ ਨਹੀਂ, ਪਰ ਅਸੀਂ ਚਾਹੁੰਦੇ ਹਾਂ ਵੀ ਸਾਡੇ ਉੱਪਰ ਸਾਡੇ ਗਲ ਵਿੱਚ ਵੀ ਪਟਾ ਸ਼੍ਰੋਮਣੀ ਕਮੇਟੀ ਦਾ ਹੀ ਹੋਵੇ, ਅਕਾਲੀ ਦਲ ਦੇ ਅਸੀਂ ਮੈਂਬਰ ਬਣੀਏ, ਕਿ ਉਹ ਸਾਡੇ ਵੱਲ ਧਿਆਨ ਰੱਖਿਆ ਜਾਵੇ, ਉਹ ਧਿਆਨ ਦੇਣ ਇਸ ਗੱਲ ਦਾ ਕਿ ਜਿਵੇਂ ਇੰਸ਼ੋਰੈਂਸ ਹੁੰਦੀ ਹੈ ਉਹ ਸਾਰਿਆਂ ਦੀ ਬਣ ਜਾਵੇ, ਇੱਕ ਲਿਸਟ ਤਿਆਰ ਹੋਵੇ, ਉਹਨਾਂ ਨੂੰ ਵੀ ਪਤਾ ਹੋਵੇ ਵੀ ਕਿੰਨੀ ਗੁਰਸਿੱਖੀ ਦੇ ਵਿੱਚ ਬੂਟੇ ਸਾਰੇ ਉਹ ਗੁਰਸਿੱਖੀ ਦੇ ਨਾਲ ਜੁੜੇ ਹੋਏ ਸਾਰੇ ਮੈਂਬਰ। ਇਹ ਬੇਨਤੀਆਂ ਪ੍ਰਵਾਨ ਕਰਨੀਆਂ ਤਾਂ ਕਿ ਗੁਰਸਿੱਖੀ ਵਿੱਚ ਵਾਧਾ ਹੋ ਸਕੇ। ਜਿਹੜੇ ਆਪਣਾ ਧਰਮ ਛੱਡ ਕੇ ਦੂਸਰੇ ਬੰਨੇ ਜਾਂਦੇ ਆ, ਥੋੜ੍ਹਾ ਜਿਹਾ ਕੋਈ ਲਾਲਚ ਦੇ ਦਿੰਦਾ ਤੇ ਉਧਰਲੇ ਪਾਸੇ ਜਾਂਦੇ ਆ।
ਤੇ ਜਿਵੇਂ ਪ੍ਰਾਈਵੇਟ ਗੁਰਦੁਆਰਾ ਸਾਹਿਬ ਵਿੱਚ ਆਮਦਨ ਕਈ ਵਾਰੀ ਕਈਆਂ ਗੁਰਦੁਆਰਿਆਂ 'ਚ ਤਾਂ ਨਹੀਂ ਹੁੰਦੀ, ਪਰ ਕਈਆਂ ਵਿੱਚ ਬਹੁਤ ਜ਼ਿਆਦਾ ਹੁੰਦੀ ਹੈ, ਪਰ ਉਹਨਾਂ ਦਾ ਵੀ ਧਿਆਨ, ਜਿਵੇਂ ਭਾਈ ਗੁਰਦੇਵ ਸਿੰਘ ਹੋਰਾਂ ਨੇ ਦੱਸਿਆ, ਤੇ ਉਹਨਾਂ ਨੂੰ ਹਦਾਇਤ ਕੀਤੀ ਜਾਵੇ, ਦੱਸਿਆ ਜਾਵੇ, ਭਾਈ ਤੁਸੀਂ ਇਹਨਾਂ ਦੇ ਵੱਲ ਵੀ ਧਿਆਨ ਦੇਣਾ ਤਾਂ ਕਿ ਇਹਨਾਂ ਦੇ ਵੀ ਬੱਚੇ ਜਿਹੜੇ ਚੰਗੇ ਸਕੂਲਾਂ ਵਿੱਚ ਪੜ੍ਹ ਸਕਣ, ਵਧੀਆ ਤਰੀਕੇ ਨਾਲ ਹੱਸ ਕੇ ਡਿਊਟੀ ਕਰਨ, ਖੁਸ਼ ਹੋ ਕੇ ਕਰਨ ਡਿਊਟੀ, ਦੁਖੀ ਨਾ ਹੋਣ, ਇਹ ਗੱਲ ਦਾ ਧਿਆਨ ਦੇਣ। ਇਹ ਹਾਂਜੀ ਹਾਂ, ਬੇਨਤੀ ਹੈ ਜੀ ਵੀ ਜਿਵੇਂ ਗੁਰਦੁਆਰਾ ਸਾਹਿਬ ਵਿੱਚ ਗ੍ਰੰਥੀ ਦੀ ਚੌਵੀ ਘੰਟੇ ਡਿਊਟੀ ਹੁੰਦੀ, ਬਾਕੀ ਮੁਲਾਜ਼ਮਾਂ ਦੀ ਇੰਨੀ ਡਿਊਟੀ ਨਹੀਂ ਹੁੰਦੀ ਲੰਮੀ, ਪਰ ਗ੍ਰੰਥੀ ਸਿੰਘ ਕਈ ਵਾਰੀ ਸਾਰਾ ਪਰਿਵਾਰ ਹੀ ਉਹਨਾਂ ਦਾ ਉੱਥੇ ਡਿਊਟੀ ਕਰ ਰਿਹਾ ਹੁੰਦਾ, ਪਰ ਉਹਨਾਂ ਦੀ ਤਨਖਾਹਾਂ ਬਹੁਤ ਘੱਟ ਆ। ਉਹਨਾਂ ਦੇ ਬੱਚੇ ਪੜ੍ਹਨ ਪੜ੍ਹਨੇ ਹੁੰਦੇ, ਹੋਰ ਵੀ ਉਹਨਾਂ ਨੇ ਪੜ੍ਹਾਈਆਂ ਕਰਨੀਆਂ ਹੁੰਦੀਆਂ, ਪਰ ਇਸ ਪੱਖੋਂ ਰਹਿ ਜਾਂਦੇ ਕਿਉਂਕਿ ਮਾਇਆ ਪੱਖੋਂ ਰਹਿ ਜਾਂਦੇ ਨੇ। ਤੇ ਇਹ ਜਥੇਦਾਰ ਸਾਹਿਬ ਐਲਾਨ ਕਰਨ ਕਮੇਟੀਆਂ ਨੂੰ ਵੀ ਉਹਨਾਂ ਦਾ ਪੂਰਾ ਪੂਰਾ ਧਿਆਨ ਰੱਖਿਆ ਜਾਵੇ। ਦੂਸਰੀ ਬੇਨਤੀ, ਜਿਵੇਂ ਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਤਿਕਾਰ ਵਜੋਂ ਕਿ ਹਰ ਗੁਰਦੁਆਰਾ ਸਾਹਿਬ ਦੇ ਵਿੱਚ ਕੋਈ ਨਾਲ ਸੇਵਾਦਾਰ ਵੀ ਰੱਖਿਆ ਜਾਵੇ ਪੱਕਾ, ਤਾਂ ਕਿ ਉਹਦਾ ਵੀ ਰੋਜੀ ਰੋਟੀ ਚੱਲ ਸਕੇ ਤੇ ਮਰਜ਼ਾਦਾ ਦਾ ਵੀ ਧਿਆਨ ਰੱਖਿਆ ਜਾਵੇ। ਬੇਨਤੀ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।